ਕਬੀਰ ਉਜਲ ਪਹਿਰੇ ਕਾਪਰੇ ਪਾਨ ਸੁਪਾਰੀ ਖਾਏ, ਏਕ ਸਹਾਰ ਕੇ ਨਾਮ ਬਿਨ ਬਾਧੇ ਜਮਪੁਰੀ ਜਾਏ।
ਹਾਂ, ਪਾਨ ਉਜਲ ਪਹਿਨੇ ਕੱਪੜੇ, ਬੜੇ ਚਿੱਟੇ ਕਹਿੰਦੇ ਕੱਪੜੇ ਪਾਉਂਦੇ ਨੇ। ਕਬੀਰ ਕਹਿੰਦਾ ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ ਕਠੋਰ ਜੀਓ। ਉਜਲ ਪਹਿਨੇ ਕੱਪੜੇ ਪਾਨ ਸੁਪਾਰੀ ਖਾਏ, ਪਾਨ ਖਾਂਦੇ ਨੇ ਸੁਪਾਰੀ। ਇਹ ਕਾਸ਼ੀ ਵਿੱਚ ਇਹੀ ਕੁਛ ਸੀ, ਪਾਨ ਸੁਪਾਰੀ ਖਾਏ।
ਏਕ ਸਾਰ ਕੇ ਨਾਮ ਬਿਨ ਬਾਧੇ ਜਮਪੁਰੀ ਜਾਏ।
ਪਰ ਹਰ ਕਾ ਨਾਮ ਕਿਸੇ ਕੋਲ ਨਹੀਂ। ਹਰ ਹਰ ਮਹਾਦੇਵ ਦੇ ਨਾਰੇ ਬਹੁਤ ਲਾਉਂਦੇ ਨੇ, ਹਰ ਹੈ ਨਹੀਂ ਕਿਸੇ ਕੋਲ। ਹਰ ਕਾ ਨਾਮ ਨਹੀਂ, ਹਰ ਕਾ ਗਿਆਨ ਨਹੀਂ, ਹਰ ਹਰ ਬਾਰੇ ਨਹੀਂ ਜਾਣਕਾਰੀ ਕਿਸੇ ਨੂੰ। ਇੱਕ ਹਰ ਕੇ ਨਾਮ ਬਿਨ ਬਾਧੇ ਜਮਪੁਰੀ ਜਾਏ, ਬੰਨੇ ਹੋਏ ਜਮਪੁਰੀ ਨੂੰ ਜਾ ਰਹੇ ਨੇ ਸਾਰੇ।
ਬਾਧੇ ਜਮਪੁਰੀ ਜਾਏ।
ਜੰਮਦੇ ਜਿਹੜਾ ਜਾਲ ਹੈ ਨਾ, ਉਹ 'ਚ ਫਸੇ ਹੋਏ ਜਮਪੁਰੀ ਜਾ ਰਹੇ ਨੇ। ਹਾਂਜੀ।
ਕਬੀਰ ਬੇੜਾ ਜਰਜਰਾ।
ਜਮਪੁਰੀ ਦੇ ਵਿੱਚ ਕੀ ਹੁੰਦਾ? ਜਮਪੁਰੀ ਚੋਂ ਜੂਨਾਂ ਮਿਲਦੀਆਂ ਨੇ। ਜਿਹੜਾ ਜਮਪੁਰੀ ਹੈ ਨਾ, ਉੱਥੋਂ ਇਹ ਜੂਨਾਂ ਮਿਲਦੀਆਂ ਨੇ। ਜਿਹੜੇ ਜੂਨਾਂ ਨੇ ਨਾ ਚੁਰਾਸੀ ਲੱਖ ਦੀਆਂ, ਉੱਥੋਂ ਹੀ ਮਿਲਦੀਆਂ ਨੇ। ਫਿਰ ਚੱਲ ਬਈ ਤੂੰ ਉੱਥੇ ਵਿਚਾਰ ਹੋ ਕੇ ਕਿਹੜੇ ਕਿਹੜੇ ਜੂਨ ਚ ਪਾਉਣਾ, ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਉੱਥੇ ਵਿਚਾਰ ਕਰਕੇ ਇਹਨਾਂ ਨੂੰ ਗਾਹਾਂ ਦੀ ਜੂਨ ਦਿੱਤੀ ਜਾਂਦੀ ਵੀ ਇੰਨਾ ਕੁ ਨੁਕਸਾ ਇਹਦਾ, ਇੱਥੋਂ ਸ਼ੁਰੂ ਕਰੋ ਇਹਨੂੰ ਪੜ੍ਹਾਈ। ਇਹਦੀ ਪੜ੍ਹਾਈ ਹੁਣ ਇੰਨਾ ਥੱਲੇ ਗਿਰ ਗਿਆ, ਇਹ ਪਹਿਲੀ ਜਮਾਤ ਤੋਂ ਸ਼ੁਰੂ ਕਰਨੀ ਹੈ ਕਿ ਤੀਜੀ ਚੋਂ ਕਰਨੀ ਹੈ, ਦੂਜੀ ਚੋਂ ਕਰਨੀ ਹੈ, ਐਂ ਦੇਖਦੇ ਨੇ ਉੱਥੇ ਟੈਸਟ ਕਰਕੇ। ਹਾਂਜੀ।